ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਆਪਣੇ YouTube channel ਤੇ। ਕਿਸਾਨ ਵੀਰੋ, ਆਪਾਂ ਅੱਜ ਲੁਧਿਆਣਾ ਐਗਜੀਬਿਸ਼ਨ ਮੇਲੇ ਤੇ ਆਏ ਸੀ। ਇੱਥੇ ਆਪਾਂ ਖੜੇ ਹਾਂ ਕਰਤਾਰ ਵਾਲਿਆਂ ਦਾ ਸਟਾਲ ਤੇ। ਕਰਤਾਰ ਦੇ ਜਿੰਨੇ ਵੀ ਟਰੈਕਟਰ ਨੇ, ਸਾਰੇ ਆਪਣੇ ਇੰਡੀਆ ਦੇ ਵਿੱਚ ਪਲਾਂਟ ਦੇ ਵਿੱਚ ਇੱਥੇ ਹੀ ਮੈਨੂਫੈਕਚਰਿੰਗ ਕੀਤੇ ਜਾਂਦੇ ਨੇ। ਯਾਨੀ ਬਹੁਤ ਵਧੀਆ ਗੱਲ ਆ, ਜਿਹੜੇ ਆਪਣੇ ਦੇਸ਼ ਦਾ ਪੈਸਾ ਆਪਣੇ ਦੇਸ਼ 'ਚ ਰਹਿੰਦਾ। ਆਪਾਂ ਨੂੰ ਆਪਣੇ ਦੇਸ਼ ਬੰਨੀ ਆਉਣਾ ਚਾਹੀਦਾ, ਜਿਹੜੀ ਚੀਜ਼ ਆਪਣੇ ਇੰਡੀਆ ਵਿੱਚ ਬਣਦੀ ਆ, ਨਾ ਕਿ ਬਾਹਰਲੀਆਂ ਕੰਪਨੀਆਂ ਕੰਨੀ ਭੱਜੀ ਚੱਲੀਏ। ਜਿੰਨੇ ਵੀ ਇਹਨਾਂ ਦੇ ਟਰੈਕਟਰ ਖੜੇ ਆ, ਆਪਾਂ ਸਾਰਿਆਂ ਬਾਰੇ ਤੁਹਾਨੂੰ ਬਾਈ ਜੀ ਤੋਂ ਕੱਲੀ ਜਾਣਕਾਰੀ ਲਵਾਂਗੇ ਵੀ ਕਿੰਨੇ ਪਾਵਰ ਦਾ ਤੇ ਕਿਹੜਾ ਇੰਜਣ ਲੱਗਿਆ ਹੋਇਆ, ਯਾਨੀ ਸਾਰੀ ਜਾਣਕਾਰੀ ਪ੍ਰੋਪਰ ਵੀਰ ਜੀ ਤੋਂ ਲੈਣੇ ਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿੱਥੇ ਤੁਸੀਂ ਪੰਜ ਹਜ਼ਾਰ ਤੇ ਪਹੁੰਚਾਏ, ਵੀਰ ਨੂੰ ਹੁਣ ਦਸ ਹਜ਼ਾਰ ਤੇ ਪਹੁੰਚਾ ਦਿਓ। ਤੇ ਆਓ ਕਰਦੇ ਆ ਬਾਈ ਜੀ ਨਾਲ ਗੱਲਬਾਤ। ਆਜੋ ਕਰਾਂ ਫਿਰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਵੀ ਇੱਕ ਵਾਰ ਦਰਸ਼ਕਾਂ ਨੂੰ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਨਿਰਭੈ ਸਿੰਘ ਹੈ ਜੀ।
ਹਾਂਜੀ।
ਮੈਂ ਕਰਤਾਰ ਕੰਪਨੀ ਵੱਲੋਂ ਆਇਆ ਜੀ। ਅਸੀਂ ਇੱਥੇ ਅੱਜ ਸਾਹਨੇਵਾਲ ਐਗਜ਼ੀਬਿਸ਼ਨ ਤੇ ਟਰੈਕਟਰ ਦੇ ਸਟਾਲ ਲਾਏ ਸੀਗੇ।
ਠੀਕ ਹੈ ਜੀ।
ਪਿਛਲੇ ਤਿੰਨ ਦਿਨ ਤੋਂ ਅਸੀਂ ਇੱਥੇ ਆ ਜੀ।
ਠੀਕ ਹੈ ਜੀ।
ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਟਰੈਕਟਰ ਦਿਖਾਉਣ ਵਾਸਤੇ ਆਏ ਸੀਗੇ।
ਹਾਂਜੀ।
ਤੋਂ ਪਹਿਲਾਂ ਸਭ ਤੋਂ ਪਹਿਲਾਂ ਗੱਲ ਕਰੀਏ ਜਿਹੜਾ ਮੇਰੇ ਸਾਹਮਣੇ ਟਰੈਕਟਰ ਖੜਾ ਜੀ।
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਆਪਾਂ ਸਾਹਮਣੇ ਖੜਾ ਆ।
ਹਾਂਜੀ, ਇਕਵੰਜਾ ਛੱਤੀ ਪਲੱਸ ਸੀ ਆਰ।
ਹਾਂਜੀ, ਠੀਕ ਆ ਜੀ।
ਇਹ ਜਿਹੜਾ ਟਰੈਕਟਰ ਹੈਗਾ ਜੀ ਸਾਡਾ ਕਿਰਲੋਸਕਰ ਇੰਜਨ ਤਿੰਨ ਸਿਲੰਡਰ ਦੇ ਨਾਲ ਪੰਜਾਹ ਹਾਰਸ ਪਾਵਰ ਦੇ ਵਿੱਚ ਆ।
ਠੀਕ ਆ ਜੀ। ਇਹ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਆ ਜੀ। ਜੇ ਗੱਲ ਕਰੀਏ ਤੁਸੀਂ ਜਾਲੀ ਵਗੈਰਾ, ਤੁਹਾਡਾ ਡਿਜ਼ਾਈਨ ਵਗੈਰਾ ਬੜਾ ਸੋਹਣਾ, ਯਾਨੀ ਕਲਰ ਕੰਬੀਨੇਸ਼ਨ ਵੀ ਬੜਾ ਵਧੀਆ ਕਰਕੇ ਬਣਾਇਆ ਹੋਇਆ।
ਬਿਲਕੁਲ ਜੀ, ਪਚਾਨਵੇਂ ਕਿਲੋ ਦਾ ਮੂਹਰੇ ਬੰਪਰ ਲੱਗ ਕੇ ਆ ਰਿਹਾ ਜੀ ਇਹਦੇ ਨਾਲ।
ਕਿੰਨਾ ਕਿੱਲੋ ਦਾ ਜੀ?
ਪਚਾਨਵੇਂ ਕਿਲੋ ਦਾ ਜੀ,
ਅੱਛਾ, ਪਚਾਨਵੇਂ ਕਿਲੋ ਦਾ ਹੈਵੀ ਬੰਪਰ ਆ।
ਪੂਰਾ ਹੈਵੀ ਬੰਪਰ ਆ।
ਹਾਂ ਜੀ ਹਾਂ।
ਸੁਪਰ ਸੀਡਰ ਵਾਸਤੇ ਟਰੈਕਟਰ ਸਪੈਸ਼ਲਿਸਟ ਆ ਜੀ।
ਠੀਕ ਆ ਜੀ।
ਸੋਲਾਂ ਪਲੱਸ ਚਾਰ ਦੀਆਂ ਗੇਅਰ ਸਪੀਡਾਂ ਜੀ, ਚਾਰ ਗੇਅਰ ਆ ਜੀ, ਹਾਈ ਲੋ ਕਰੀਪਰ ਗੇਅਰ ਦੇ ਨਾਲ ਆ।
ਠੀਕ ਆ ਜੀ। ਠੀਕ ਆ ਜੀ।
ਹਰੇਕ ਗੇਅਰ ਦੀਆਂ ਚਾਰ ਸਪੀਡਾਂ ਜੀ।
ਠੀਕ ਆ ਜੀ।
ਮੰਨ ਲਓ ਕਸਟਮਰ ਦੀ ਡਿਮਾਂਡ ਤੇ ਬਿਲਕੁਲ ਖਰਾ ਉਤਰਨ ਵਾਲਾ ਟਰੈਕਟਰ ਆ ਇਹ। ਪੰਜਾਹ ਹਾਰਸ ਪਾਵਰ ਦੇ ਵਿੱਚ ਬਹੁਤ ਵਧੀਆ ਟਰੈਕਟਰ ਆ ਜੀ।
ਹਾਂਜੀ ਹਾਂਜੀ ਹਾਂਜੀ।
ਰੈਮ ਵਗੈਰਾ ਐਕਸਟਰਾ ਹੈਵੀ ਆ ਜੀ।
ਠੀਕ ਆ ਜੀ।
ਮਤਲਬ ਟਰਾਲੀ ਵਾਸਤੇ ਵੀ ਕੰਮ ਦਿੰਦਾ ਔਰ ਸੁਪਰ ਸੀਡਰ ਵਾਸਤੇ ਵੀ।
ਹਾਂਜੀ, ਜੇ ਆਪਾਂ ਬੈਕ ਤੋਂ ਗੱਲ ਕਰੀਏ।
ਡਬਲ ਡਿਸਟ੍ਰੀਬਿਊਟਰ ਦੇ ਨਾਲ ਆ ਰਿਹਾ ਜੀ,
ਹਾਂਜੀ।
ਹੈਵੀ ਲਿੰਕੇਜ ਦੇ ਨਾਲ।
ਤੇ ਲਿਫਟ ਕਿੰਨੇ ਕੇਜੀ ਦੀ ਹੈ ਜੀ?
ਦੋ ਹਜ਼ਾਰ ਕੇਜੀ ਦੀ ਲਿਫਟ ਆ ਜੀ ਇਹਦੀ।
ਦੋ ਹਜ਼ਾਰ ਕੇਜੀ ਦੀ ਲਿਫਟ ਆ।
ਬਿਲਕੁਲ ਜੀ।
ਤੇ ਆਪਣਾ ਇਹਦੇ ਇੰਜਨ ਕਿਹੜੀ ਕੰਪਨੀ ਦਾ ਜੀ?
ਕਿਰਲੋਸਕਰ ਦਾ ਪੰਜਾਹ ਹਾਰਸ ਪਾਵਰ ਇੰਜਨ ਹੈ ਜੀ, ਤਿੰਨ ਸਿਲੰਡਰ।
ਕਿਰਲੋਸਕਰ ਦਾ ਪੰਜਾਹ ਹਾਰਸ ਪਾਵਰ ਦਾ ਤਿੰਨ ਸਿਲੰਡਰ ਇੰਜਨ ਆ।
ਹਾਂਜੀ ਹਾਂ,
ਤੇ ਆਪਾਂ ਇਸ ਸਾਈਡ ਜੀ ਗੱਲ ਕਰ ਲੈਂਦੇ ਆ। ਤੇ ਆ ਬੈਕ ਸਾਈਡ ਵਾਲਾ ਹਿੱਸਾ ਹਿੱਸਾ ਵਗੈਰਾ ਇਹ ਤੁਸੀਂ ਆਪਣਾ ਆਪ ਤਿਆਰ ਕਰਦੇ ਆ
ਇਹ ਬਿਲਕੁਲ ਇਹ ਕਰਤਾਰ ਦਾ ਜੀ, ਬੈਕ ਸਾਡੀ ਕੰਪਨੀ ਦਾ ਬੈਕ ਐਂਡ ਸਾਡੀ ਕਰਤਾਰ ਕੰਪਨੀ ਦਾ।
ਸਾਰਾ ਤੁਸੀਂ? ਹਾਂਜੀ।
ਇਹਦੇ ਵਿੱਚ ਕਰੀਪਰ ਗੇਅਰ ਦੇ ਨਾਲ ਇਕਵੰਜਾ ਛੱਤੀ ਤਿੰਨ ਸਿਲੰਡਰ ਕਿਰਲੋਸਕਰ ਇੰਜਨ ਦੇ ਨਾਲ ਜੀ, ਸੋਲਾਂ ਪਲੱਸ ਚਾਰ ਸਪੀਡਾਂ ਦੀਆਂ, ਹਰੇਕ ਗੇਅਰ ਦੀਆਂ ਚਾਰ ਸਪੀਡਾਂ।
ਅੱਛਾ ਜੀ। ਠੀਕ ਆ ਜੀ। ਕਿਰਲੋਸਕਰ ਇੰਜਨ ਦੇ ਨਾਲ ਆ। ਠੀਕ ਆ ਜੀ। ਤੇ ਜੇ ਗੱਲ ਕਰੀਏ ਤਾਂ ਪੰਪ ਕਿਹੜੀ ਕੰਪਨੀ ਦਾ ਲੱਗਿਆ ਜੀ?
ਮਾਈਕੋ ਬੋਸ਼ ਜੀ।
ਮੈਕੋਵਸ ਕੰਪਨੀ ਦਾ ਪੰਪ ਆ। ਤੇ ਵਧੀਆ ਕੰਪਨੀ ਦਾ ਸਾਰਾ ਕੁਝ ਲੱਗਿਆ ਹੋਇਆ ਜੀ।
ਰਿਵਰਸ ਪੀਟੀਓ ਆ, ਮਲਟੀ ਸਪੀਡ ਪੀਟੀਓ ਆ, ਮਤਲਬ ਸਾਰੇ ਗੇਅਰਾਂ 'ਚ ਪੀਟੀਓ ਕੰਮ ਕਰਦੀ ਆ, ਰਿਵਰਸ ਵੀ ਆ।
ਠੀਕ ਆ ਜੀ। ਹਾਂਜੀ। ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਆਪਾਂ ਅੱਗੇ ਚੱਲਦੇ ਆ, ਦੂਜੇ ਟਰੈਕਟਰ ਕੰਨੀ ਦਿਖਾਉਂਦੇ ਆ।
ਆਓ ਜੀ।
ਉਹਦਾ ਵੀ ਰੰਗ ਬੜਾ ਵਧੀਆ ਤੇ ਤੁਹਾਡੀ ਸੋਹ, ਜਾਨੀ ਤੁਸੀਂ ਡਿਜ਼ਾਈਨ ਵਗੈਰਾ ਤੁਹਾਡਾ ਬਹੁਤ ਵਧੀਆ ਕਲਰ ਕੰਬੀਨੇਸ਼ਨ ਕਰਿਆ ਇਹ।
ਇਹ ਸਾਡਾ ਕਰਤਾਰ ਗਲੋਬ ਟਰੈਕ ਉਨਾਹਠ ਛੱਤੀ ਹੈ ਜੀ।
ਠੀਕ ਆ ਜੀ।
ਉਸੇ ਤਰ੍ਹਾਂ ਇਹਦੇ ਵੀ ਪਚਾਨਵੇਂ ਕਿਲੋ ਦਾ ਹੈਵੀ ਡਿਊਟੀ ਬੰਪਰ ਮੂਹਰੇ ਲੱਗਾ ਹੋਇਆ।
ਹਾਂਜੀ।
ਚਾਰ ਸਿਲੰਡਰ ਇੰਜਨ ਇਹਦਾ ਜੀ, ਚਾਰ ਆਰ ਦਸ ਚਾਲੀ ਕਿਰਲੋਸਕਰ ਇੰਜਨ ਹੈ।
ਠੀਕ, ਚਾਰ ਸਿਲੰਡਰ ਇੰਜਣ ਆ। ਠੀਕ ਆ ਜੀ।
ਠੀਕ ਹੈ ਜੀ। ਜਿਹੜੀ ਇਹਦੀ ਸਰਵਿਸ ਹੈਗੀ ਇੰਜਨ ਦੀ, ਆਮ ਜਿਵੇਂ ਸਾਰੇ ਟਰੈਕਟਰਾਂ ਦੀ ਢਾਈ ਸੌ ਘੰਟੇ ਤੇ ਆ, ਇਹਦੀ ਸਰਵਿਸ ਪੰਜ ਸੌ ਘੰਟੇ ਤੇ ਆ ਜੀ।
ਹਾਂਜੀ, ਪੰਜ ਸੌ ਘੰਟੇ ਤੇ ਸਰਵਿਸ ਆ ਜੀ ਇਹਦੀ।
ਬਿਲਕੁਲ ਜੀ, ਪੂਰੀ ਹੈਵੀ ਡਿਊਟੀ ਸਪੋਰਟ ਲੱਗੀ ਹੋਈ ਆ
ਠੀਕ ਆ ਜੀ। ਹਾਂਜੀ, ਆਹ ਵੀ ਤੁਹਾਡੀ ਜਿਹੜੀ ਸਪੋਰਟ ਲਾਈ ਆ, ਇਹ ਵੀ ਬਹੁਤ ਵਧੀਆ ਸਪੋਰਟ ਲਾਈ ਹੋਈ ਆ, ਤੇ ਦੂਜੇ ਨੰਬਰ ਤੇ ਡਿਊਲ ਐਕਟਿੰਗ ਪੰਪ ਲੱਗਿਆ ਹੋਇਆ ਸਟੀਅਰਿੰਗ ਬਾਲ ਦਾ।
ਇੰਜਨ ਨੂੰ। ਬਿਲਕੁਲ ਬਿਲਕੁਲ ਜੀ, ਡਿਊਲ ਐਕਟਿੰਗ ਹੈ ਜੀ।
ਹਾਂਜੀ ਹਾਂਜੀ,
ਫਿਰ ਵਧੀਆ ਪਲੇਟਫਾਰਮ ਆ ਜੀ, ਖੁੱਲਾ ਡੁੱਲਾ।
ਸਹੀ ਗੱਲ ਆ ਜੀ। ਖੁੱਲਾ ਡੁੱਲਾ ਪਲੇਟਫਾਰਮ ਆ ਕਿਸਾਨ ਵੀਰੋ, ਦੇਖੋ ਤੁਸੀਂ ਐਨ ਜਿਵੇਂ ਮਰਜ਼ੀ ਲੱਤਾਂ ਲਸਾਲ ਕੇ, ਵਧੀਆ ਹੀਟ ਗਾਰਡ ਲੱਗੇ ਨੇ, ਵਧੀਆ ਸਟੀਅਰਿੰਗ ਲੱਗਿਆ ਹੋਇਆ ਉੱਤੇ।
ਹਾਂਜੀ, ਹਾਈ ਲੋ ਮੀਡੀਅਮ ਤਿੰਨ ਸਪੀਡਾਂ ਦੀਆਂ ਜੀ, ਬਾਰਾਂ ਪਲੱਸ ਬਾਰਾਂ, ਬਾਰਾਂ ਫਾਰਵਰਡ, ਬਾਰਾਂ ਰਿਵਰਸ, ਬਾਰਾਂ ਰਿਵਰਸ।
ਠੀਕ ਆ ਜੀ, ਬਾਰਾਂ ਫਾਰਵਰਡ ਬਾਰਾਂ ਰਿਵਰਸ। ਠੀਕ ਆ ਜੀ।
ਸੋਲਾਂ ਨੂੰ ਅਠਾਈ ਦੇ ਟਾਇਰ ਆ ਗਏ ਜੀ।
ਹਾਂਜੀ,
M R F Shakti life plus ਦੇ ਟਾਇਰ ਸੋਲਾਂ ਨੂੰ ਅਠਾਈ ਦੇ।
ਠੀਕ ਆ ਜੀ।
ਉਸ ਤੋਂ ਅੱਗੇ ਆ ਜਾਓ ਜੀ, ਹੁੱਕ ਪੂਰੀ ਹੈਵੀ ਡਿਊਟੀ ਲੱਗੀ ਹੋਈ ਆ, ਟੌਪ ਲਿੰਕ ਡਬਲ ਡਿਸਟ੍ਰੀਬਿਊਟਰ ਹੈ ਜੀ, ਡਬਲ ਪੀਟੀਓ ਦੇ ਨਾਲ,
ਹਾਂਜੀ, ਟੌਪ ਲਿੰਕ ਵਗੈਰਾ ਡਬਲ ਪੀਟੀਓ ਦੇ ਨਾਲ। ਠੀਕ ਆ ਜੀ। ਯਾਰ
ਐਕਸਟਰਾ ਹੈਵੀ ਡਿਊਟੀ ਲਿੰਕੇਜ,
ਹਾਂਜੀ ਹਾਂ, ਸਾਰਾ ਕੁਝ ਤੁਹਾਡਾ ਓਕੇ ਹੀ ਆ ਜੀ।
ਲੈਫਟੋਮੈਟਿਕ।
ਆਟੋਮੈਟਿਕ ਲਿਫਟ ਦੇ ਨਾਲ ਆਉਂਦਾ ਇਹ।
ਹਾਂ, ਲੈਫਟੋਮੈਟਿਕ ਆਉਂਦਾ ਜੀ।
ਹਾਂਜੀ ਹਾਂਜੀ। ਤੇ ਇਹਦੀ ਗੱਲ ਕਰੀਏ ਲਿਫਟ ਦੀ, ਕਿੰਨੇ ਕੇਜੀ ਦੀ ਹੈ ਜੀ?
ਲੈਫਟ ਦੀ ਬਾਈ ਸੌ ਕੇਜੀਐਫ।
ਸਮਤਾ ਬਾਈ ਸੌ ਕੇਜੀ ਆ ਜੀ।
ਹਾਂਜੀ,
ਠੀਕ ਆ ਜੀ, ਠੀਕ ਆ। ਇਹਦੀ ਜੇ ਕੀਮਤ ਦੀ ਗੱਲ ਕਰੀਏ ਤਾਂ ਆਪਾਂ ਕੀਮਤ ਕਿੰਨੀ ਹੈ ਜੀ?
ਨੌ ਲੱਖ ਪਚਾਸੀ ਹਜ਼ਾਰ ਰੁਪਇਆ ਕੀਮਤ ਹੈ ਜੀ ਇਹਦੀ ਟੂ ਵੀਲ ਡਰਾਈਵ ਦੇ ਵਿੱਚ
ਨੌ ਲੱਖ ਪਚਾਸੀ ਹਜ਼ਾਰ ਰੁਪਈਆ ਕੀਮਤ ਆ ਟੂ ਵੀਲ ਦੇ ਵਿੱਚ।
ਜੀ।
ਆਹ ਦੇਖ ਲਓ ਕਿਸਾਨ ਵੀਰੋ, ਇਹ ਟਰੈਕਟਰ ਹੈਗਾ ਉਨਾਹਠ ਛੱਤੀ ਤੇ ਇਹਦੀ ਕੀਮਤ ਆ ਨੌ ਲੱਖ ਪਚਾਸੀ ਹਜ਼ਾਰ ਰੁਪਈਆ, ਤੇ
ਇਹ ਪਚਾਸੀ ਹਜ਼ਾਰ। ਇਹਦੇ ਵਿੱਚ ਕਲਰ ਤੁਹਾਨੂੰ ਦੋਨੇ ਮਿਲ ਜਾਣਗੇ, ਰੈੱਡ ਔਰ ਬਲੂ ਦੋਨੇ ਕਲਰ ਮਿਲ ਸਕਦੇ ਆ ਜੀ।
ਰੈੱਡ ਵੀ ਬਲੂ ਵੀ। ਤੇ ਇਸ ਸਾਈਡ ਤੋਂ ਵੀ ਦੇਖੋ ਕਿੰਨਾ ਸੋਹਣਾ ਸਲਾਂਸਰ ਲਾਇਆ ਹੋਇਆ ਉੱਤੇ ਜਾਲੀ ਵੀ।
ਜਿਹੜਾ ਲੈਫਟ ਪੰਪ ਆ ਜੀ, ਅਠੱਤੀ ਐਲ ਪੀ ਐਮ ਦਾ ਲੈਫਟ ਪੰਪ ਆ ਰਿਹਾ ਇਹਨੂੰ, ਜਦ ਕਿ ਸਾਡੇ ਮੁਕਾਬਲੇ ਹੋਰ ਕਿਸੇ ਨੇ ਵੀ ਇਹੋ ਜਿਹਾ ਲੈਫਟ ਪੰਪ ਨਹੀਂ ਲਿਆ।
ਹਾਂਜੀ, ਠੀਕ ਆ ਜੀ। ਸਹੀ ਗੱਲ ਹੈ ਜੀ, ਮੈਂ ਵੀਡੀਓ ਬਣਾਉਣਾ ਰਿਹਾ ਨਾ, ਐਡਾ ਵੱਡਾ ਪੰਪ ਕਿਸੇ ਕੰਪਨੀ ਦੇ ਨਹੀਂ ਲਾਇਆ ਹੁੰਦਾ।
ਬਿਲਕੁਲ ਜੀ।
ਇਹ ਦੋਨਾਂ ਦਾ ਅਲੱਗ-ਅਲੱਗ ਹੈ ਜੀ ਨਾ ਜੀ।
ਫੋਰ ਵੀਲ ਤੇ ਟੂ ਵੀਲ ਦਾ ਮਤਲਬ ਸੇਮ ਹੀ ਆ, ਉਨਾਹਠ ਛੱਤੀ ਦਾ ਸੇਮ ਹੀ ਆ।
ਠੀਕ ਆ ਜੀ,
ਜਿਹੜਾ ਇਕਵੰਜਾ ਛੱਤੀ ਆ ਉਹ ਥੋੜਾ ਛੋਟਾ।
ਠੀਕ ਆ ਜੀ।
ਜਿਹੜਾ ਰੇਡੀਏਟਰ ਦੀ ਆਪਾਂ ਗੱਲ ਕਰਦੇ ਆ ਤੇ ਇਹ ਕਾਪਰ ਦੇ ਵਿੱਚ ਅਸੀਂ ਦੇ ਰਹੇ ਆ, ਜਦ ਕਿ ਬਾਕੀ ਕੰਪਨੀਆਂ ਸਾਰੀਆਂ ਐਲੂਮੀਨੀਅਮ ਦੇ ਵਿੱਚ ਦੇ ਰਹੀਆਂ।
ਹਾਂਜੀ, ਠੀਕ ਆ ਜੀ। ਹਾਂ, ਤੁਹਾਡਾ ਕਾਪਰ ਦੇ ਵਿੱਚ ਹੈ ਜੀ।
ਕਾਪਰ ਦੇ ਵਿੱਚ ਰੇਡੀਏਟਰ ਆ ਰਿਹਾ ਜੀ।
ਠੀਕ ਆ ਜੀ, ਠੀਕ ਆ।
ਉਸ ਤੋਂ ਅੱਗੇ ਆ ਜਾਓ ਜੀ, ਸਾਡਾ ਉਨਾਹਠ ਛੱਤੀ ਗਲੋਬ ਟਰੈਕ ਫੋਰ ਬਾਈ ਫੋਰ,
ਇਹ ਉਨਾਹਠ ਛੱਤੀ ਚਾਰ ਬਾਈ ਫੋਰ ਦੇ ਵਿੱਚ ਆ ਗਏ ਹੈ ਜੀ।
ਫਰੰਟ ਐਕਸਲ ਕਰਾਰੋ, ਬੈਕ ਐਂਡ ਵੀ ਕਰਾਰੋ ਜੀ,
ਹਾਂਜੀ, ਦੋਨੇ ਹਿੱਸੇ ਕਰਾਰੋ ਦੇ ਲੱਗੇ ਹੋਏ ਆ।
ਤੇ ਇੰਜਨ ਕਿਰਲੋਸਕਰ ਦਾ ਫੋਰ ਆਰ ਦਸ ਚਾਲੀ ਦਸ ਚਾਲੀ
ਚਾਰ ਆਰ ਦਸ ਚਾਲੀ। ਤੇ ਆਹ ਦੇਖ ਲਓ ਕਿਸਾਨ ਵੀਰੋ, ਕਿੱਡਾ ਵੱਡਾ ਇੰਜਣ ਆ ਤੇ ਬੜਾ।
ਫਰੰਟ ਵੇਟ ਦੇ ਨਾਲ ਆ ਰਿਹਾ ਜੀ।
ਠੀਕ ਆ। ਆ ਵੇਟ ਨਾਲ ਦਿੱਤੇ ਜਾਂਦੇ ਆ ਜੀ।
ਫਰੰਟ ਵੇਟ ਨਾਲ, ਕਨੋਪੀ ਨਾਲ, ਰੀਅਰ ਵੇਟ ਨਾਲ,
ਠੀਕ ਆ, ਸਾਰਾ ਕੁਝ ਨਾਲ ਦਿੱਤਾ ਜਾਂਦਾ।
ਟੋਟਲ ਅਸੈਸਰੀ ਕੰਪਨੀ ਵੱਲੋਂ ਨਾਲ ਦਿੱਤੀ ਜਾਂਦੀ ਆ।
ਠੀਕ ਆ ਜੀ,
ਕਸਟਮਰ ਨੂੰ ਜਾ ਕੇ ਇੱਕ ਰੁਪਈਆ ਲਾਉਣ ਦੀ ਲੋੜ ਨਹੀਂ।
ਠੀਕ ਆ ਜੀ, ਠੀਕ ਆ।
ਸੁਪਰ ਸੀਡਰ ਤੇ ਫਰੰਟ ਲਿਫਟਿੰਗ ਨਹੀਂ ਕਰੂਗਾ, ਇੰਜਨ ਚੱਕਰ ਡ੍ਰੌਪ ਨਹੀਂ ਕਰੂਗਾ, ਕਿਉਂਕਿ ਸਾਡਾ ਜਿਹੜਾ ਇੰਜਨ ਹੈਗਾ without turbo, without E G R, without ਕੋਈ ਸੈਂਸਰ ਆ ਜੀ।
ਹਾਂਜੀ, ਠੀਕ ਆ ਜੀ।
ਬਿਲਕੁਲ ਜੀ। ਔਰ ਇੱਕ ਸਭ ਤੋਂ ਵੱਡੀ ਚੀਜ਼ ਸੱਠ ਐਚ ਪੀ ਦਾ ਜੀ ਇਹ, ਇਕਤਾਲੀ ਸੌ ਸੱਠ ਸੀਸੀ ਇੰਜਨ ਦੇ ਵਿੱਚ, ਇਕਤਾਲੀ ਸੌ ਸੱਠ ਸੀਸੀ ਜੀ।
ਇਹ ਕਿੰਨੇ, ਇਹ ਆਪਣੇ ਕਿੰਨੇ ਐਚਪੀ ਦਾ ਜੀ? ਸੱਠ ਐਚ ਪੀ ਦਾ ਟਰੈਕਟਰ, ਬਿਆਲੀ ਸੌ ਸੱਠ। ਠੀਕ ਆ ਜੀ,
ਔਰ ਵਾਇਰਿੰਗ ਵਾਸਤੇ ਸੇਫਟੀ ਸਵਿਚ ਲਾਈ ਹੈ ਜੀ।
ਠੀਕ ਆ ਜੀ।
ਜਦੋਂ ਟਰੈਕਟਰ ਵਰਕ ਕਰਕੇ ਆਪਾਂ ਫ੍ਰੀ ਖੜਨਾ, ਉਦੋਂ ਇਹਦੀ ਸਵਿਚ ਆਫ ਕਰ ਦਿਓ, ਤੁਹਾਡੀ ਜਿਹੜੀ ਵਾਇਰਿੰਗ ਆ ਬੈਟਰੀ ਨਾਲੋਂ ਸਾਰੀ ਕੱਟ ਆਫ ਹੋ ਜਾਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ, ਹਾਂ
ਮੰਨ ਲਓ ਤਾਰ ਦੇ ਵਿੱਚ ਕੋਈ ਛੇੜਛਾੜ ਹੁੰਦੀ ਹੈ ਤੇ ਕੋਈ ਦਿੱਕਤ ਨਹੀਂ ਕੱਲ ਨੂੰ ਕਰੰਟ ਵਗੈਰਾ।
ਠੀਕ ਆ ਜੀ। ਤੇ ਆਹ ਵੀ ਦਿਖਾ ਦਈਏ, ਫਿਲਟਰ ਕਿਹਦਾ ਲੱਗਿਆ ਜੀ ਆਪਣੇ?
ਇਹ ਲੈਫਟ ਫਿਲਟਰ ਆ ਜੀ।
ਲੈਫਟ ਫਿਲਟਰ ਬੜਾ ਹੈਵੀ ਫਿਲਟਰ ਲੱਗਿਆ ਹੋਇਆ ਜੀ, ਹੈਵੀ ਪੰਪ ਨੇ, ਸਾਰੀ ਚੀਜ਼ ਥੋੜੀ ਹੈਵੀ ਨੇ ਕਿ ਨਹੀਂ?
ਬਿਲਕੁਲ ਜੀ, ਐਕਸਟਰਾ ਹੈਵੀ ਹੈ ਹਰੇਕ ਚੀਜ਼ ਸਰ।
ਇਹਦੇ ਵਿੱਚ ਵੀ ਕਾਪਰ ਦਾ ਆਪਣੇ
ਬਿਲਕੁਲ, ਕਾਪਰ ਦਾ ਰੇਡੀਏਟਰ ਆ ਜੀ।
ਇੰਟਰਕੂਲਿੰਗ ਵਗੈਰਾ ਲੱਗੀ ਹੋਈ ਆ।
ਬਿਲਕੁਲ, ਹਾਂਜੀ ਹਾਂ।
ਤੇ ਇੱਕ ਕਿਸਾਨ ਵੀਰੋ, ਖੁੱਲਾ ਪਲੇਟਫਾਰਮ ਆ। ਮਾੜਾ ਗੇਰਾਂ ਬਾਰੇ ਦੱਸ ਦਿਓ ਜੀ।
ਰੀਅਰ weight ਬਾਰਾਂ ਪਲੱਸ ਬਾਰਾਂ ਗੇਅਰ ਆ ਜੀ, ਹਾਈ ਲੋ ਮੀਡੀਅਮ ਦੇ ਵਿੱਚ ਆ ਰਿਹਾ, ਬਾਰਾਂ ਫਾਰਵਰਡ ਤੇ ਬਾਰਾਂ ਰਿਵਰਸ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂ।
ਤੇ ਇੱਕ ਮਿੰਟ ਵੀਰ ਜੀ, ਮਾੜਾ ਮੈਂ ਉੱਪਰ ਉੱਪਰ ਚੜ ਜਾ, ਮਾੜਾ ਜਿਹਾ ਦਿਖਾ ਕੇ ਦਾ ਬੈਠਾ ਬੈਠਾ ਕਰੀ।
ਰੀਅਰ weight ਆ ਗਏ।
ਹਾਂਜੀ, ਆਪਾਂ ਡੈਸ਼ਬੋਰਡ ਦੀ ਗੱਲ ਕਰੀਏ, ਇੰਸਟਰੂਮੈਂਟ ਕਲਸਟਰ ਦੀ, ਕਿਸਾਨ ਵੀਰੋ ਤਾਂ ਡਿਜੀਟਲ ਆਉਂਦਾ ਕਾਰਾਂ ਦੀ ਤਰ੍ਹਾਂ, ਆਹ ਦੇਖ ਸਕਦੇ ਹੋ ਤੁਸੀਂ। ਯਾਨੀ ਪੂਰਾ ਵਧੀਆ ਟਰੈਕਟਰ ਆ, ਇੱਥੋਂ ਵੀ ਤੁਹਾਨੂੰ ਖੁੱਲਾ ਡੁੱਲਾ, ਸੀਟ ਤੇ ਜਿਵੇਂ ਮਰਜ਼ੀ ਬੈਠੋ। ਆਹ ਸੀਟਾਂ ਦੇ ਉੱਪਰ ਵੀ ਗੱਦੀਆਂ ਲੱਗੀਆਂ ਹੋਈਆਂ ਨੇ ਮਰਗਿਆਟਾਂ ਦੇ ਉੱਤੇ।
ਉੱਪਰ ਕੈਨੋਪੀ ਦੇ ਵਿੱਚ ਲਾਈਟਸ ਵਗੈਰਾ ਤੇ ਥ੍ਰੀ ਡੀ ਮਿਰਰ ਲੱਗਾ ਹੁੰਦਾ ਜੀ।
ਆਹ ਮੈਨੂੰ ਥ੍ਰੀ ਡੀ ਮਿਰਰ ਲੱਗਿਆ ਹੋਇਆ,
ਹਾਂਜੀ।
ਆਹ ਦੇਖੋ ਤੁਸੀਂ, ਯਾਨੀ ਦੋਏ ਪਾਸੇ ਜੀ ਚੜ੍ਹਨ ਨੂੰ ਲੱਗੇ ਹੋਏ ਨੇ, ਸਟੈਪ ਲੱਗੇ ਹੋਏ ਨੇ, ਜਿੱਧਰ ਜੀ ਮਰਜ਼ੀ ਚੜੋ।
ਮਗਰਲੇ weight ਹੋ ਗਏ ਜੀ ਛੱਤੀ ਛੱਤੀ ਕਿਲੋ ਦੇ weight ਦੋਨੇ ਪਾਸੇ ਲੱਗੇ ਆਉਂਦੇ ਜੀ।
ਛੱਤੀ ਛੱਤੀ ਕਿਲੋ ਦੇ ਜੀ।
ਜੀ।
ਠੀਕ ਆ ਵੀਰ ਜੀ,
ਔਰ ਜਿਹੜੀ ਕਨੋਪੀ ਹੈਗੀ ਹੈ ਪੂਰੀ ਐਕਸਟਰਾ ਹੈਵੀ ਡਿਊਟੀ ਆ। ਜਿਹੜੇ ਮਡਗਾਰਡ ਆ ਇਹਦੇ ਨਾਲ ਕੱਸੇ ਹੋਏ ਆ, ਮਤਲਬ ਇਹਦੇ ਪੈਰ ਮਡਗਾਰਡ ਦੇ ਪੂਰੀ ਲਾਈਫ ਗਲਣਗੇ ਨਹੀਂ, ਪੂਰਾ ਐਕਸਟਰਾ ਹੈਵੀ ਡਿਊਟੀ ਹੈ ਜੀ।
ਠੀਕ ਆ ਜੀ। ਹਾਂਜੀ ਹਾਂਜੀ, ਤਾਂ ਗਾਂ ਵੀ ਜਗ੍ਹਾ ਬਹੁਤ ਆ ਜੀ ਖੁੱਲੀ, ਗਾਰਾ ਗੂਰਾ ਜਿਵੇਂ ਮਰਜ਼ੀ ਡਿੱਗੀ ਚੱਲੇ ਕਿ ਨਹੀਂ?
ਬਿਲ ਜੀ ਜੀ ਪਲਾਂਟਰੀ ਡਰਾਈਵ ਹਿੱਸਾ ਮਗਰਲਾ, ਐਕਸਟਰਾ ਹੈਵੀ ਡਿਊਟੀ ਹੈ ਜੀ।
ਅੱਛਾ ਜੀ, ਪਲਾਂਟਰੀ ਡੈਬ ਈਪੀਆਈ ਹਿੱਸਾ ਆਉਂਦਾ ਮਤਲਬ ਕਿ ਨਹੀਂ?
ਜੀ ਜੀ।
ਹੈਵੀ ਹੁੱਕ ਲੱਗੀ ਹੋਈ ਆ, ਸਾਰਾ ਕੁਝ ਹੈਵੀ ਆ, ਡਬਲ ਸੈਂਸਿੰਗ ਦੇ ਨਾਲ ਆਉਂਦਾ ਇਹ। ਜੇ ਗੱਲ ਕਰੀਏ ਤਾਂ ਡਬਲ ਪੀਟੀਓ ਹੈ ਜੀ।
ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ ਜੀ।
ਹਾਂਜੀ, ਇਹਦੀ ਲਿਫਟ ਸਮਤਾ ਜੀ ਕਿੰਨੀ ਆ?
ਬਾਈ ਸੌ ਕੇਜੀ।
ਬਾਈ ਸੌ ਕੋ ਜੀ, ਡਬਲ ਡਿਸਟ੍ਰੀਬਿਊਟਰ ਆ ਸਾਰਾ ਟਰੈਕਟਰ। ਆਹ ਟਰਾਲੀ ਵਗੈਰਾ ਲਈ ਪਲੱਗ ਲਾਇਆ ਹੋਇਆ ਕਿਸਾਨ ਵੀਰੋ। ਤੇ ਇਹਦੀਆਂ ਸਮਾਰ ਕੇ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਵੀਡੀਓ ਆਪਾਂ ਬਣਾਵਾਂਗੇ ਬਾਈ ਉਹਨਾਂ ਦੇ ਪਲਾਂਟ 'ਚ ਜਾ ਕੇ। ਤੇ ਅੱਜ ਤਾਂ ਥੋੜੀ ਜਿਹੀ ਕਾਹਲੀ ਆ ਕਿਉਂਕਿ ਮੇਲੇ ਤੇ ਆ ਕਿ ਨਹੀਂ?
ਬਿਲਕੁਲ ਜੀ।
ਹਾਂ, ਬੜੀ ਵਧੀਆ ਕਨੋਪੀ ਇਹਦੀ। ਤੇ ਇਹਨਾਂ ਦੇ ਜੇ ਆਪਾਂ ਗੱਲ ਕਰੀਏ, ਪੰਪ ਕਿਹੜੀ ਲੱਗੇ ਹੋਏ ਨੇ ਵੀਰੇ?
ਬੋਸ਼ ਕੰਪਨੀ ਦਾ ਪੰਪ ਆਉਂਦਾ ਜੀ, ਇਨਲਾਈਨ ਪੰਪ ਬੋਸ਼ ਬੋਸ਼ ਦਾ ਆਉਂਦਾ ਜੀ।
ਬੋਸ ਕੰਪਨੀ ਦਾ ਪੰਪ ਆਉਂਦਾ, ਬੋਸ ਕੰਪਨੀ ਦਾ ਇਨਲਾਈਨ ਪੰਪ ਆਉਂਦਾ ਹੈ ਜੀ।
ਜੀ
ਠੀਕ ਆ। ਤੇ ਆਹ ਡੀਜ਼ਲ ਵਗੈਰਾ ਦੇ ਫਿਲਟਰ ਲੱਗੇ ਨੇ ਹੈ ਜੀ।
ਜੀ।
ਆਹ ਵਾਟਰ ਸਪਰੇਟਰ ਆ ਗਿਆ, ਆਹ ਦੇਖੋ।
ਹਾਂਜੀ ਹਾਂ।
ਤੇ ਕਲਰ ਕੰਬੀਨੇਸ਼ਨ ਤੁਹਾਡਾ ਬਹੁਤ ਵਧੀਆ ਆਹ, ਰੈੱਡ ਦੇ ਵਿੱਚ ਵੀ ਤੇ ਬਲੂ ਦੇ ਵਿੱਚ ਵੀ, ਤੇ ਡਿਜ਼ਾਈਨ ਬਾਏ ਵੀ ਜੇ ਆਪਾਂ ਕਹਿ ਦਈਏ ਤਾਂ ਬਹੁਤ ਵਧੀਆ ਟਰੈਕਟਰ ਨੇ ਤੁਹਾਡੇ।
ਬਲੂ ਦੇ ਵਿੱਚ ਜੀ ਸਰ। ਬਿਲਕੁਲ ਸਰ।
ਜਾਣਕਾਰੀ ਦੇਣ ਲਈ।
ਬਾਕੀ ਜੇ ਕਿਸੇ ਵੀਰ ਨੇ ਡੀਲਰਸ਼ਿਪ ਲਈ ਕੋਈ ਇਨਕੁਆਇਰੀ ਹੋਵੇ ਤਾਂ ਛਿਆਨਵੇਂ ਚਾਰ ਤਰੇਹਠ ਜ਼ੀਰੋ ਤੇਤੀ ਛੱਤੀ ਤੇ ਮੇਰੇ ਨਾਲ ਗੱਲ ਕਰ ਸਕਦਾ।
ਅੱਛਾ, ਠੀਕ ਆ,
ਨਵਾਂ ਟਰੈਕਟਰ ਲੈਣ ਵਾਸਤੇ ਵੀ ਕੋਈ ਇਨਕੁਆਇਰੀ ਹੋਵੇ ਜਾਂ ਡੀਲਰਸ਼ਿਪ ਵਾਸਤੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਇਨਕੁਆਇਰੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਜੀ।
ਠੀਕ ਆ। ਤੁਹਾਡਾ ਨੰਬਰ ਆਪਾਂ
ਛਿਆਨਵੇਂ ਚਾਰ ਤਰੇਹਠ ਜ਼ੀਰੋ ਤੇਤੀ ਛੱਤੀ ਤੇ ਮੇਰੇ ਨਾਲ ਸੰਪਰਕ ਕਰ ਸਕਦੇ।
ਸਕਰੀਨ ਤੇ ਵੀ ਮੈਂਸ਼ਨ ਕਰ ਦਾਂਗੇ, ਨਾਲੇ ਨਾਮ।
ਜੀ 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 ਓਕੇ ਜੀ।
ਤੇ ਆਪਾਂ ਗੱਲ ਕਰੀਏ ਵੀ ਇਹਦੀ ਕੀਮਤ ਦੀ, ਕੀ ਕੀਮਤ ਹੈ ਇਹਦੀ?
ਇਹ ਸਾਢੇ ਗਿਆਰਾਂ ਲੱਖ ਰੁਪਈਆ ਕੀਮਤ ਹੈ ਜੀ ਇਹਦੀ, ਫੋਰ ਵੀਲ ਡਰਾਈਵ ਦੀ।
ਫੋਰ ਐਂਡ ਦੀ ਸਾਢੇ ਗਿਆਰਾਂ ਲੱਖ ਰੁਪਈਆ।
ਜੀ ਸਰ।
ਠੀਕ ਆ ਵੀਰੇ।
ਹਾਂਜੀ।
ਤੇ ਹੋਰ ਕੁਝ ਕਿਸਾਨ ਵੀਰਾਂ ਨੂੰ ਕਹਿਣਾ ਚਾਹੁੰਦਾ ਮੈਂ ਵੀਰੇ?
ਬਸ ਤੁਸੀਂ ਟਰੈਕਟਰ ਦੇਖੋ ਜੀ ਸਾਡੇ ਆ ਕੇ ਤੇ ਅਸੀਂ ਅ, ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਤਾਂ ਆਪ ਕਹਿਣਾ ਜੀ ਆਪਾਂ ਜਿਵੇਂ। ਠੀਕ ਆ ਜੀ।
ਹਾਂ, ਮੋਸਟ welcome ਜੀ।
ਆਪਣੇ ਸੀ ਆਰ ਡੀ ਵੀ ਆਉਣਗੇ ਜੀ ਹੁਣ?
ਸੀ ਆਰ ਡੀ ਪਚੱਤਰ ਦੇ ਵਿੱਚ ਆਪਣਾ ਲਾਂਚ ਹੋਊਗਾ, ਪਰ ਹਜੇ ਟਾਈਮ ਲੱਗੂਗਾ ਉਹਦੇ ਵਾਸਤੇ, ਆਪਾਂ ਨੂੰ ਮਾਰਚ ਐਂਡ ਤੱਕ ਦੇ ਦਿਆਂਗੇ ਜੀ।
ਠੀਕ ਹੈ, ਠੀਕ ਆ ਜੀ।
ਜੀ,
ਤੇ ਧੰਨਵਾਦ ਵੀਰੇ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ, ਬਹੁਤ ਬਹੁਤ thank you very much.
ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ। Okay.
ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਲਿਆ ਕਰੋ, ਦੱਬ ਲਿਆ ਕਰੋ ਬਟਨ, ਕੋਈ ਜ਼ੋਰ ਨਹੀਂ ਲੱਗਦਾ। ਜਿੱਥੇ ਤੁਸੀਂ ਪੰਜ ਹਜ਼ਾਰ ਤੇ ਪਹੁੰਚਾਇਆ, ਵੀਰ ਨੂੰ ਦਸ ਹਜ਼ਾਰ ਤੇ ਪਹੁੰਚਾਓ ਯਾਰ, ਇੰਨੀ ਹੈਲਪ ਜ਼ਰੂਰ ਕਰੋ। ਤੇ ਜੇ ਫੇਸਬੁੱਕ ਤੇ ਵੀ ਹੋ ਤਾਂ Bittu Nizampur ਪੇਜ ਨੂੰ ਫਾਲੋ ਕਰ ਲੈਣਾ ਤੇ ਇੰਸਟਾਗ੍ਰਾਮ ਤੇ Bittu Nizampur ਵਨ, ਉਹਨੂੰ ਆਪਾਂ ਨੂੰ ਫਾਲੋ ਕਰ ਲੈਣਾ। ਤੇ ਮਿਲਾਂਗੇ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।